ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। mehfil_masta ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਿਹੜੇ ਵੀਰਵਾਰ ਦੇ ਵਰਤ ਰੱਖਦੇ ਆ ਤੇ ਜੇਠੇ ਵੀਰਵਾਰ ਤੇ ਵਰਤ ਰੱਖਦੇ ਆ, ਸੋ ਉਹਨਾਂ ਨੇ ਕਿਹੜੀ ਚੀਜ਼ ਦਾ ਭੋਗ ਲਗਾਉਣਾ ਹੈ ਤੇ ਕਿਸ ਤਰ੍ਹਾਂ ਆਪਣਾ ਵਰਤ ਖੋਲ੍ਹਣਾ ਹੈ, ਸੋ ਰੱਖਣਾ ਹੈ। ਸੋ ਆਪਾਂ ਅੱਜ ਇਹਦੇ ਵਿੱਚ ਇਹਦੇ ਬਾਰੇ ਹੀ ਗੱਲ ਕਰਾਂਗੇ ਜੀ। ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਸੋ ਹੁਣ ਇੱਥੇ ਆਪਾਂ ਇਹ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸੋ ਇੱਥੇ ਹੁਣ ਆਪਾਂ ਇੱਕ ਕਮੈਂਟ ਦੱਸ ਦਿੰਦੇ ਹਾਂ ਜੀ। ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਅਸੀਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ ਹਾਂ। ਸੋ ਦੇਖੋ, ਇੱਦਾਂ ਤਾਂ ਮੁਮਕਿਨ ਨਹੀਂ ਹੈ ਕਿ ਅਸੀਂ ਗੱਲ ਕਰ ਸਕੀਏ। ਸੋ ਕੰਮਕਾਰ ਦੇ ਵਿੱਚ ਟਾਈਮ ਨਹੀਂ ਮਿਲਦਾ, ਇਸ ਕਰਕੇ ਇੰਸਟਾਗ੍ਰਾਮ 'ਤੇ ਵੀ ਮੈਸੇਜ ਕਾਫੀ ਆਏ ਹੋਏ ਆ ਜਿਨ੍ਹਾਂ ਦੇ ਹਜੇ ਤੱਕ ਸਾਡੇ ਕੋਲੋਂ ਜਵਾਬ ਨਹੀਂ ਦੇ ਹੋਏ। ਸੋ ਕੋਸ਼ਿਸ਼ ਕਰਾਂਗੇ ਕਿ ਇੰਸਟਾਗ੍ਰਾਮ 'ਤੇ ਜੋ ਵੀ ਮੈਸੇਜ ਆਏ ਆ ਉਹਨਾਂ ਦੇ ਜਵਾਬ ਦਈਏ। ਅਤੇ ਬਾਕੀ ਜੇਕਰ ਤੁਸੀਂ ਵੀ ਗੱਲ ਕਰਨਾ ਚਾਹੁੰਦੇ ਹੋ ਤਾਂ ਇੰਸਟਾਗ੍ਰਾਮ I D follow ਕਰੋ। mehfil_masta ਦੇ ਨਾਮ ਤੋਂ ਹੀ ਇੰਸਟਾਗ੍ਰਾਮ I D ਦਾ ਵੀ ਨਾਮ ਰੱਖਿਆ ਗਿਆ ਹੈ। ਸੋ ਹੁਣ ਆਪਾਂ ਇੱਥੇ ਹੋਰ ਕੁਝ ਕਮੈਂਟਾਂ ਦੱਸ ਦਿੰਦੇ ਹਾਂ ਜੀ। ਸੋ ਇੱਥੇ ਇੱਕ ਕਮੈਂਟ ਵਿੱਚ ਲਿਖਦੇ ਆ ਕਿ ਦੀਦੀ ਜੀ, ਸੁਪਨੇ ਵਿੱਚ ਕੋਈ ਇਨਸਾਨ ਜਾਣੀ ਬੰਦਾ ਕੋਈ ਤਰਦਾ ਹੋਇਆ ਨਜ਼ਰ ਆਇਆ। ਸੋ ਇਹਨਾਂ ਨੇ ਹਿੰਦੀ ਵਿੱਚ ਲਿਖਿਆ ਹੈ ਤੇ ਇਹਦਾ ਕੀ ਮਤਲਬ ਹੈ? ਸੋ ਦੇਖੋ, ਜਦੋਂ ਆਪਾਂ ਪੀਰਾਂ ਦੀ ਸੇਵਾ ਕਰਦੇ ਹਾਂ, ਖਵਾਜਾ ਨਜ਼ਰ ਆਉਂਦਾ ਹੈ, ਚੱਲਦਾ ਖਵਾਜਾ ਨਜ਼ਰ ਆਉਣਾ, ਸੋ ਬਹੁਤ ਹੀ ਵਧੀਆ ਸੰਕੇਤ ਹੈ। ਇੱਕ ਇਨਸਾਨ ਉੱਪਰ ਤਰ ਵੀ ਰਿਹਾ ਆ ਤੇ ਇਹ ਉਸ ਤੋਂ ਵੀ ਵਧੀਆ ਗੱਲ ਆ, ਕਿਉਂਕਿ ਉਹ ਮਾਲਕ ਕਦੋਂ ਕਦ ਕਿੱਦਾਂ ਤਾਰ ਦੇਵੇ ਕੁਛ ਪਤਾ ਨਹੀਂ ਹੈ, ਕਿਉਂਕਿ ਉਹ ਮਾਲਕ ਦੀਆਂ ਖੇਡਾਂ ਦਾ ਆਪਾਂ ਭੇਤ ਨਹੀਂ ਜਾਣ ਸਕਦੇ। ਸੋ ਜੇਕਰ ਉਹਨਾਂ ਦੀ ਸੇਵਾ ਕਰਦੇ ਹੋ ਤਾਂ ਐਤਵਾਰ ਦੇ ਦਿਨ ਕਿਤੇ ਕਤਾਈ ਦਲੀਆ ਜ਼ਰੂਰ ਦੇ ਦਿਆ ਕਰੋ। ਮਹੀਨੇ 'ਚ ਭਾਵੇਂ ਇੱਕ ਵਾਰ ਹੀ ਦਿਓ। ਸੋ ਉਹਨਾਂ ਦੇ ਨਾਮ ਦਾ ਦਲੀਆ ਦਿਓ ਅਤੇ ਜਿੱਥੇ ਤੁਹਾਡਾ ਮੇਨ ਪਾਣੀ ਚੱਲਦਾ ਹੈ, ਟੂਟੀ 'ਚ ਡਾਇਰੈਕਟ ਪਾਣੀ ਜਿੱਥੇ ਆਉਂਦਾ ਆ, ਉੱਥੇ ਤੁਸੀਂ ਇੱਕ ਦੀਵਾ ਐਤਵਾਰ ਦੇ ਦਿਨ ਅਤੇ ਦਲੀਆ ਜ਼ਰੂਰ ਰੱਖ ਦਿਆ ਕਰੋ ਜੀ। ਇੱਕ ਗੋਟੇ ਦੀ ਅੱਗ ਬਣਾ ਕੇ ਉਹਦੇ ਉੱਤੇ ਦਲੀਏ ਦਾ ਧੂਫ ਜ਼ਰੂਰ ਪਾਉਣਾ ਆ ਅਤੇ ਇੱਕ ਦੀਵਾ ਲਗਾਉਣਾ ਹੈ ਐਤਵਾਰ ਦੇ ਦਿਨ। ਸੋ ਮਹੀਨੇ 'ਚ ਇੱਕ ਵਾਰ ਹੀ ਇਹ ਕਰਮ ਕਰ ਦਿਆ ਕਰੋ, ਬਹੁਤ ਹੀ ਵਧੀਆ ਕਰਮ ਆ, ਕਿਉਂਕਿ ਪੀਰਾਂ ਫਕੀਰਾਂ ਦੇ ਨਾਲ ਖਵਾਜਾ ਵਲੀ ਚੱਲਦੇ ਆ। ਸੋ ਜੇਕਰ ਆਪਾਂ ਖਵਾਜੇ ਦੇ ਨਾਮ ਦਾ ਕਰਮ ਕਰਦੇ ਹਾਂ ਤਾਂ ਬਹੁਤ ਹੀ ਵਧੀਆ ਹੈ। ਸੋ ਖਵਾਜਾ ਹਰ ਇੱਕ ਸੁੱਖਣਾ ਲੈ ਲੈਂਦਾ ਹੈ, ਕਦੇ ਕਿਸੇ ਦਾ ਕੀਤਾ ਕਰਾਇਆ ਨਹੀਂ ਚੱਲਣ ਦਿੰਦਾ। ਸੋ ਇਸ ਕਰਕੇ ਤੁਸੀਂ ਇਹ ਕਰਮ ਇੰਨਾ ਕੁ ਜ਼ਰੂਰ ਕਰ ਲੈਣਾ ਜੀ। ਹੁਣ ਇੱਥੇ ਆਪਾਂ ਹੋਰ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਸੁਪਨੇ ਵਿੱਚ ਨਾਗ ਵੀ ਦਿਸਦੇ ਆ ਤੇ ਮੈਂ ਸ਼ਿਵ ਜੀ ਨੂੰ ਮੰਨਦਾ ਹਾਂ ਤੇ ਪੀਰਾਂ ਨੂੰ ਵੀ ਮੰਨਦਾ ਹਾਂ, ਕਈ ਵਾਰ ਸੁਪਨੇ ਵਿੱਚ ਦਰਗਾਹ ਦਰਬਾਰ ਵੀ ਦਿਸਦਾ ਹੈ। ਸੋ ਦੇਖੋ, ਜਦੋਂ ਆਪਾਂ ਪੀਰਾਂ ਫਕੀਰਾਂ ਦੀ ਸੇਵਾ ਜਾਂ ਕਿਸੇ ਵੀ ਧਰਮ ਨੂੰ ਮੰਨਣ ਲੱਗਦੇ ਹਾਂ, ਜਦੋਂ ਸੇਵਾ ਕਰਨੀ ਸ਼ੁਰੂ ਕਰਦੇ ਹਾਂ ਤਾਂ ਬਹੁਤ ਕੁਛ ਨਜ਼ਰ ਆਉਂਦਾ ਹੈ। ਸੁਪਨੇ ਵਿੱਚ ਬਹੁਤ ਤਰ੍ਹਾਂ ਦੇ ਪੜਾਅ ਆਉਂਦੇ ਹੈ। ਸੋ ਇਹਨਾਂ ਨੂੰ ਅਸੀਂ ਪਾਸ ਕਰਨਾ ਹੁੰਦਾ, ਨਾ ਹੀ ਕਿ ਕਦੇ ਇਹ ਮਨ ਵਿੱਚ ਲੈ ਕੇ ਆਉਣਾ ਕਿ ਅਸੀਂ ਸੇਵਾ ਕਰਦੇ ਸਾਨੂੰ ਦਰਸ਼ਨ ਹੋਣ ਲੱਗ ਪਏ ਆ, ਬਸ ਹੁਣ ਇੰਨੀ ਸੇਵਾ ਦੀ ਜ਼ਰੂਰਤ ਨਹੀਂ। ਸੋ ਕਈ ਇਨਸਾਨ ਕੀ ਕਰਦੇ ਆ, ਥੋੜ੍ਹੀ ਜਿਹੀ ਹੀ ਸੇਵਾ ਕਰਦੇ ਆ, ਜਦੋਂ ਪਰਮਾਤਮਾ ਕੁਝ ਹਜੇ ਝਲਕ ਹੀ ਦਿਖਾਲਦਾ ਹੈ ਤੇ ਇਨਸਾਨ ਇਹ ਸੋਚ ਲੈਂਦਾ ਹੈ ਕਿ ਹੁਣ ਮੈਂ ਆਪਣੀ ਮੰਜ਼ਿਲ ਤੱਕ ਪਹੁੰਚ ਗਿਆ।
ਸੋ ਕਈ ਵਾਰ ਕੀ ਹੁੰਦਾ ਹੈ, ਜਦੋਂ ਅਸੀਂ ਸੇਵਾ ਕਰਦੇ ਹਾਂ ਤੇ ਕਾਲ ਵੀ ਬਹੁਤ ਤਰ੍ਹਾਂ ਘੁਮਾਉਣ ਦੀ ਕੋਸ਼ਿਸ਼ ਇਨਸਾਨ ਨੂੰ ਕਰਦਾ ਹੈ। ਸੋ ਇਹਨਾਂ ਗੱਲਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਸੋ ਗੱਲ ਕੀ ਹੈ, ਇੰਨਾ ਕੁ ਹੈ ਧਿਆਨ ਰੱਖਣਾ ਕਿ ਅਸੀਂ ਆਪਣਾ ਕਰਮ ਕਰਦੇ ਜਾਣਾ। ਸੁਪਨੇ ਹਰ ਰੋਜ਼ ਆਉਣਗੇ, ਦਿਨ ਵਿੱਚ ਸੌਂਗੇ ਦਿਨ ਵਿੱਚ ਵੀ ਸੁਪਨੇ ਆਉਣਗੇ। ਸੋ ਜਿਹੜੇ ਮਾਲਕ ਦੀ ਸੇਵਾ ਕਰਨ ਲੱਗ ਪੈਂਦੇ ਆ, ਚੰਗੇ ਰਸਤੇ 'ਤੇ ਚੰਗਾ ਕਰਮ ਕਰਨ ਲੱਗ ਪੈਂਦੇ ਆ, ਸੋ ਉਹਨਾਂ ਦੀ ਜ਼ਿੰਦਗੀ ਵਿੱਚ ਇਹੋ ਜਿਹੀਆਂ ਵਿਚਾਰਾਂ ਬਹੁਤ ਤਰ੍ਹਾਂ ਦੀਆਂ ਆਉਂਦੀਆਂ ਜਾਂਦੀਆਂ ਹੀ ਰਹਿੰਦੀਆਂ ਆ। ਸਿਰਫ ਵਿਸ਼ਵਾਸ ਰੱਖ ਕੇ ਸੇਵਾ ਕਰਨੀ ਆ ਅਤੇ ਦਸਵਾਂ ਦਵਾਰ ਖੋਲ੍ਹਣਾ ਹੈ। ਜਿਸ ਦਿਨ ਦਸਵਾਂ ਦਵਾਰ ਖੁੱਲ੍ਹ ਗਿਆ, ਉਸ ਦਿਨ ਫਿਰ ਕੋਈ ਤੁਹਾਨੂੰ ਘੁਮਾਵੇਗਾ ਨਹੀਂ, ਭਟਕਾਵੇਗਾ ਨਹੀਂ। ਫਿਰ ਉਸ ਦਿਨ ਸਿੱਧੀ ਪਰਮਾਤਮਾ ਦੇ ਨਾਲ ਤਾਰ ਜੁੜੇਗੀ ਅਤੇ ਤੁਹਾਡੀ ਗੱਲ ਜਿਹੜੀ ਆ ਉਸ ਮੁਰਸ਼ਿਦ ਦੇ ਨਾਲ ਹੋਣੀ ਸ਼ੁਰੂ ਹੋ ਜਾਵੇਗੀ। ਚੁੱਪ ਕਰਕੇ ਆਪੋ ਆਪਣਾ ਕਰਮ ਕਰਦੇ ਜਾਓ, ਬਸ ਉਸ ਮੁਕਾਮ ਤੱਕ ਪਹੁੰਚਣਾ ਹੈ ਜਿੱਥੇ ਸਾਡਾ ਮੁਰਸ਼ਿਦ ਬੈਠਾ ਹੈ, ਉਹਨੂੰ ਦੇਖਣਾ ਹੈ, ਦਰਸ਼ਨ ਪਾਉਣੇ ਆ ਅਤੇ ਆਪਣਾ ਜੀਵਨ ਜਿਹੜਾ ਉਹ ਸਫਲ ਕਰਨਾ ਹੈ। ਸੋ ਹੁਣ ਇੱਥੇ ਇੱਕ ਦੋ ਕਮੈਂਟ ਹੋਰ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਤਿੰਨ ਮਹੀਨੇ ਹੋ ਗਏ ਕੋਈ ਫਰਿਆਦ ਕਬੂਲ ਨਹੀਂ ਹੁੰਦੀ। ਸੋ ਇਹਨਾਂ ਨੇ ਭੈਣ ਲਿਖਿਆ ਹੈ ਵੈਸੇ। ਸੋ ਇਹ ਕਹਿੰਦੇ ਕਿ ਤਿੰਨ ਮਹੀਨਿਆਂ ਤੋਂ ਕੋਈ ਫਰਿਆਦ ਕਬੂਲ ਨਹੀਂ ਹੋਣ ਰਹੀ। ਸੋ ਦੇਖੋ, ਆਪਾਂ ਮਹੀਨੇ ਨਹੀਂ ਗਿਣਨੇ, ਆਪਾਂ ਜਦੋਂ ਕੁਛ ਲੈਣਾ ਹੈ ਹਰ ਰੋਜ਼ ਹਰ ਟਾਈਮ। ਸੋ ਜਦੋਂ ਵੀ ਅਸੀਂ ਟਾਈਮ ਕੱਢਦੇ ਹਾਂ, ਮੁਰਸ਼ਿਦ ਨੂੰ ਯਾਦ ਕਰਦੇ ਹਾਂ, ਹਰ ਪਲ ਹਰ ਟਾਈਮ ਸਾਡੇ ਮਨ ਵਿੱਚ ਇਹ ਸਵਾਲ ਚੱਲਣੇ ਚਾਹੀਦੇ ਆ ਅਤੇ ਮੁਰਸ਼ਿਦ ਦੇ ਨਾਲ ਅੰਦਰੋਂ ਅੰਦਰੀ ਗੱਲ ਚੱਲਣੀ ਚਾਹੀਦੀ ਹੈ। ਅਰਦਾਸ ਬੇਨਤੀ ਕਰਦੇ ਰਹਿਣਾ ਚਾਹੀਦਾ। ਇਹ ਨਹੀਂ ਦੇਖਣਾ ਹੈ ਕਿ ਇੰਨਾ ਸਮਾਂ ਹੀ ਅਸੀਂ ਅਰਦਾਸਾਂ ਕਰਨੀਆਂ ਆ, ਸੁਣ ਲਈ ਤਾਂ ਠੀਕ ਹੈ, ਨਹੀਂ ਤਾਂ ਨਾ ਸਹੀ। ਸੋ ਇਹ ਗਲਤੀ ਕਦੇ ਨਹੀਂ ਕਰਨੀ। ਸੋ ਚੌਵੀ ਘੰਟੇ ਮਨ ਵਿੱਚ ਉਹ ਫਰਿਆਦ ਨੂੰ ਰੱਖੋ, ਯਾਦ ਕਰੋ, ਮਾਲਕ ਦੇ ਨਾਲ ਅੰਦਰੋਂ ਅੰਦਰੀ ਗੱਲ ਕਰੋ। ਸੋ ਫਰਿਆਦ ਕਬੂਲ ਉਹ ਪਰਮਾਤਮਾ ਜ਼ਰੂਰ ਕਰਦਾ ਹੈ, ਕਰਵਾਉਣ ਦਾ ਢੰਗ ਹੋਣਾ ਚਾਹੀਦਾ। ਇੱਕ ਵਾਰ ਇਹ ਠਾਣ ਲਓ ਕਿ ਅੱਜ ਅਸੀਂ ਇਹ ਜੇਕਰ ਰਸਤਾ ਫੜਿਆ ਹੈ, ਇਹ ਕੰਮ ਹੈ ਅੜਿਆ ਹੋਇਆ, ਜੇ ਅਸੀਂ ਉਹ ਕਰਾਉਣਾ ਆ ਤੇ ਸਾਨੂੰ ਕੀ ਕਰਨਾ ਪਵੇਗਾ ਕਿ ਅਸੀਂ ਜਿੱਦ ਕਰਕੇ ਇੱਕ ਦਰ 'ਤੇ ਹੋ ਕੇ ਬੈਠ ਜਾਵਾਂਗੇ ਕਿ ਸਾਨੂੰ ਇੱਕ ਨਾ ਇੱਕ ਦਿਨ ਜ਼ਰੂਰ ਖੈਰ ਪਵੇਗੀ। ਤਾਂ ਫਿਰ ਦੇਖੋਗੇ ਕਿ ਜ਼ਰੂਰ ਉਹ ਪਰਮਾਤਮਾ ਖੈਰ ਪਾਉਂਦਾ ਆ। ਬਸ ਮਨ ਵਿੱਚ ਵਿਸ਼ਵਾਸ ਬਣਾਉਣਾ ਹੈ। ਜਦੋਂ ਵਿਸ਼ਵਾਸ ਬਣਾ ਕੇ ਬੈਠ ਗਏ ਤਾਂ ਸਮਝ ਲਓ ਕਿ ਤੁਸੀਂ ਆਪਣੀਆਂ ਮੰਜ਼ਿਲਾਂ ਨੂੰ ਹਾਸਲ ਕਰ ਲਿਆ। ਸੋ ਇੱਥੇ ਬਹੁਤ ਹੀ ਪਿਆਰਾ ਕਮੈਂਟ ਹੈ। ਸੋ ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਸਿਸਟਰ ਜੀ ਕਿੱਦਾਂ ਤੁਸੀਂ ਠੀਕ ਹੋ? ਸੋ ਮੇਰੇ ਬਾਪੂ ਜੀ ਮੇਰੀ ਸਿਸਟਰ ਨੂੰ ਹਮੇਸ਼ਾ ਖੁਸ਼ ਰੱਖਣ। ਸੋ ਤੁਹਾਨੂੰ ਵੀ ਪਰਮਾਤਮਾ ਖੁਸ਼ ਰੱਖੇ। ਸੋ ਹਮੇਸ਼ਾ ਖੁਸ਼ ਰਹੋ, ਆਪਣੇ ਪਰਿਵਾਰ ਵਿੱਚ ਹੱਸਦੇ ਖੇਡਦੇ ਰਹੋ ਅਤੇ ਆਪਣੇ ਮੁਰਸ਼ਿਦ ਦੇ ਚਰਨਾਂ ਨਾਲ ਲੱਗੇ ਰਹੋ, ਆਪਣਾ ਫਰਜ਼ ਨਿਭਾਓ, ਸੇਵਾ ਸਿਮਰਨ ਕਰੋ ਤਾਂ ਕਿ ਇਹ ਚੁਰਾਸੀ ਦੇ ਗੇੜ ਵਿੱਚੋਂ ਆਪਾਂ ਨਿਕਲ ਸਕੀਏ ਅਤੇ ਆਪਣਾ ਜੀਵਨ ਸਫਲ ਬਣਾ ਸਕੀਏ। ਸੋ ਚੰਗੇ ਕਰਮ ਕਰਨੇ ਆ, ਚੰਗੇ ਕਰਮਾਂ ਦਾ ਚੰਗਾ ਫਲ ਇੱਕ ਨਾ ਇੱਕ ਦਿਨ ਜ਼ਰੂਰ ਮਿਲਦਾ ਹੈ। ਜੇਕਰ ਰਸਤੇ ਵਿੱਚ ਰੁਕਾਵਟਾਂ ਵੀ ਆਉਂਦੀਆਂ ਤੇ ਉਹਨਾਂ ਨੂੰ ਦੇਖ ਕੇ ਘਬਰਾਉਣਾ ਨਹੀਂ ਹੈ, ਬਲਕਿ ਹੋਰ ਵੀ ਜ਼ਿਆਦਾ ਵਿਸ਼ਵਾਸ ਮਜ਼ਬੂਤ ਕਰਨਾ ਹੈ ਕਿ ਸਾਡਾ ਮੁਰਸ਼ਿਦ ਬਹੁਤ ਵੱਡਾ ਹੈ। ਸੋ ਇਹ ਮੁਸ਼ਕਲਾਂ ਕੁਝ ਵੀ ਨਹੀਂ ਉਹਦੇ ਮੂਹਰੇ, ਤਾਂ ਫਿਰ ਦੇਖੋਗੇ ਕਿ ਇਹ ਸਭ ਮੁਸ਼ਕਲਾਂ ਇੱਕ ਪਲ ਵਿੱਚ ਹੀ ਦੂਰ ਹੋ ਜਾਣਗੀਆਂ। ਸੋ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਹੀ ਇੱਦਾਂ ਹੀ ਖੁਸ਼ ਰੱਖੇ। ਸੋ ਪਰਮਾਤਮਾ ਦੇ ਚਰਨਾਂ ਨਾਲ ਲੱਗੇ ਰਹੋ, ਸੇਵਾ ਸਿਮਰਨ ਕਰੋ ਤੇ ਆਪਣਾ ਜੀਵਨ ਸਫਲ ਬਣਾਓ ਜੀ। ਸੋ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਇੰਨੇ ਵਧੀਆ ਵਧੀਆ ਕਮੈਂਟ ਕਰਦੇ ਹੋ ਤੇ ਇੰਨਾ ਜ਼ਿਆਦਾ ਸਾਡੇ ਲਈ ਸੋਚਦੇ ਹੋ। ਸੋ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ।
ਸੋ ਹੁਣ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਵੀਰਵਾਰ ਦੇ ਜਿਹੜੇ ਵੀ ਵਰਤ ਰੱਖਦੇ ਆ, ਸੋ ਸਾਰਿਆਂ ਨੂੰ ਪਤਾ ਹੀ ਹੋਵੇਗਾ ਵਰਤ ਕਿਸ ਹਿਸਾਬ ਨਾਲ ਤੁਸੀਂ ਆਪੋ ਆਪਣੇ ਹਿਸਾਬ ਨਾਲ ਰੱਖਦੇ ਹੀ ਹੋਵੋਗੇ। ਸੋ ਵੈਸੇ ਤਾਂ ਇਹ ਕਰਮ ਕਰਨਾ ਹੈ ਕਿ ਜਿਸ ਦਿਨ ਵਰਤ ਰੱਖਣਾ ਹੈ, ਸਵੇਰੇ ਸੂਰਜ ਨਿਕਲਣ ਤੋਂ ਪਹਿਲਾਂ ਪਹਿਲਾਂ, ਵੈਸੇ ਚਾਰ ਵਜੇ ਉੱਠ ਕੇ ਵਰਤ ਰੱਖ ਲੈਣਾ ਚਾਹੀਦਾ ਆ।
ਉਸ ਦਿਨ
ਫਿਰ ਨਹਾ ਧੋ ਕੇ ਤੁਸੀਂ ਵਰਤ ਰੱਖਣਾ ਆ, ਪਹਿਲਾਂ ਸੇਵਾ ਕਰੋ, ਚਿਰਾਗ ਬੱਤੀ ਕਰੋ, ਫਿਰ ਜੋ ਖਾਣਾ ਹੈ ਖਾ ਲਓ ਆਪਣੇ ਮਾਲਕ ਦਾ ਨਾਮ ਲੈ ਕੇ, ਉਹਨਾਂ ਨੂੰ ਭੋਗ ਲਗਾ ਕੇ। ਅਤੇ ਉਸ ਤੋਂ ਬਾਅਦ ਦਿਨ ਵਿੱਚ ਕੁਛ ਨਹੀਂ ਖਾਣਾ ਅਤੇ ਸਿਰਫ ਜੇਕਰ ਜ਼ਿਆਦਾ ਹੀ ਪਿਆਸ ਲੱਗੇ ਜਾਂ ਮਨ ਘਬਰਾਉਂਦਾ ਹੈ ਤਾਂ ਇੱਕ ਕੰਮ ਕਰਨਾ ਕਿ ਕੱਚੀ ਲੱਸੀ ਬਣਾਉਣੀ ਹੈ, ਥੋੜ੍ਹੀ ਵਿੱਚ ਸ਼ੱਕਰ ਪਾਉਣੀ ਹੈ, ਸ਼ੱਕਰ ਪਾ ਕੇ ਉਹ ਪੀਣੀ ਹੈ। ਪਹਿਲਾਂ ਆਪਣੇ ਪੀਰੋ ਮੁਰਸ਼ਿਦ ਨੂੰ ਭੋਗ ਲਗਾਉਣਾ ਹੈ ਤਾਂ ਫਿਰ ਤੁਸੀਂ ਪੀ ਸਕਦੇ ਆ। ਸੋ ਬਾਕੀ ਜਦੋਂ ਸ਼ਾਮ ਦਾ ਵਰਤ ਖੁੱਲ੍ਹਣਾ ਆ, ਫਿਰ ਤੁਸੀਂ ਗੁੜ ਵਾਲੀ ਨਿਆਜ਼ ਬਣਾ ਕੇ ਆਪਣੇ ਮਾਲਕ ਨੂੰ ਭੋਗ ਲਗਾਓ, ਨਾਲ ਚੂਰੀ ਬਣਾ ਲਓ ਥੋੜ੍ਹੀ ਜਿਹੀ, ਜੇਕਰ ਲੱਖ ਦਾਤਾ ਪੀਰ ਜੀ ਦਾ ਵਰਤ ਰੱਖਦੇ ਹੋ। ਅਤੇ ਫਿਰ ਤੁਸੀਂ ਉਹਨਾਂ ਨੂੰ ਭੋਗ ਲਗਾ ਕੇ ਅਰਦਾਸ ਬੇਨਤੀ ਬੰਦਗੀ ਕਰਕੇ ਫਿਰ ਤੁਸੀਂ ਉਹ ਪ੍ਰਸ਼ਾਦ ਆਪ ਵੀ ਛਕ ਸਕਦੇ ਆ। ਵੈਸੇ ਕੋਸ਼ਿਸ਼ ਪਹਿਲਾਂ ਇਹ ਕਰਨੀ ਆ ਕਿ
ਜੇਕਰ ਹੋ ਸਕਦਾ ਹੈ ਕਿ ਤੁਹਾਡੇ ਲਾਗੇ ਕਿਸੇ ਨੇ ਗਾਂ ਰੱਖੀ ਹੋਈ ਆ ਤੇ ਉਹ ਗਊ ਮਾਤਾ ਨੂੰ ਇੱਕ ਪੇੜਾ ਜ਼ਰੂਰ ਗੁੜ ਦਾ ਬਣਾ ਕੇ ਆਟੇ ਵਿੱਚ ਗੁੜ ਮਿਕਸ ਕਰਕੇ ਉਹ ਪਾਉਣਾ ਆ ਅਤੇ ਫਿਰ ਤੁਸੀਂ ਵਰਤ ਖੋਲ੍ਹ ਲਓ ਤਾਂ ਬਹੁਤ ਹੀ ਵਧੀਆ ਗੱਲ ਆ। ਬਾਕੀ ਜੇਕਰ ਨਹੀਂ ਹੋ ਸਕਦਾ ਤਾਂ ਆਪਣੇ ਮਾਲਕ ਦੇ ਚਰਨਾਂ ਵਿੱਚ ਮੱਥਾ ਟੇਕੋ, ਉਹਨਾਂ ਨੂੰ ਭੋਗ ਲਗਾਓ ਅਤੇ ਫਿਰ ਤੁਸੀਂ ਉਹ ਪ੍ਰਸ਼ਾਦ ਖਾ ਕੇ ਆਪਣਾ ਵਰਤ ਖੋਲ੍ਹ ਸਕਦੇ ਆ।
ਜੇਕਰ ਪਾਣੀ ਵੀ ਪੀਣਾ ਹੈ ਤਾਂ ਜੋ ਆਪਾਂ ਦੱਸ ਕੇ ਹਟੇ ਹਾਂ ਕਿ ਕੱਚੀ ਲੱਸੀ ਸ਼ੱਕਰ ਪਾ ਕੇ ਹੀ ਉਹ ਬਣਾ ਕੇ ਪੀਣਾ ਆ, ਪਹਿਲਾਂ ਭੋਗ ਲਗਾਉਣਾ ਫਿਰ ਹੀ ਆਪ ਪੀਣਾ ਹੈ।